Tiwana Radio ਦੇ ਸਤਿਕਾਰਤ ਸਰੋਤਿਓ, ਲਓ ਤੁਹਾਡੀ ਪੇਸ਼ੇ ਨਜ਼ਰ ਹੈ ਇੱਕ ਖਾਸ ਰਿਪੋਰਟ। ਗਰਮੀ ਜਿਸ ਤਰ੍ਹਾਂ ਹੱਦ ਕਰਾਈ ਜਾਂਦੀ ਹੈ, ਗਰਮੀ ਦੇ ਨਾਲ ਸਾਡੇ ਰਿਸ਼ਤੇ ਟੁੱਟਦੇ ਨੇ, ਗਰਮੀ ਦੇ ਨਾਲ ਸਾਡੇ ਬਿਜ਼ਨਸ ਕਰਨ ਦੀ ਅਕਲ ਜਿਹੜੀ ਹੈ ਉਹ ਘਟਦੀ ਹੈ, ਗਰਮੀ ਦੇ ਨਾਲ ਤੋੜ ਤੜੱਕਾ। ਇਸੇ ਕਰਕੇ ਗਰਮੀ ਦੇ ਮੌਸਮ ਦੇ ਦੌਰਾਨ ਬੰਦੇ ਦੀ ਯਾਦਦਾਸ਼ਤ ਘਟਦੀ ਹੈ, ਉਹਨਾਂ ਦੀ ਸੋਚਣ ਸਮਝਣ ਦੀ ਸਮਰੱਥਾ 10% ਘਟ ਜਾਂਦੀ ਹੈ। ਅਤੇ ਗਰਮੀ ਦੇ ਦਿਨਾਂ ਦਾ ਤੁਹਾਡੇ ਵਿਦਿਆਰਥੀਆਂ ਦੀ ਪ੍ਰਦਰਸ਼ਨ 'ਤੇ, ਉਹਨਾਂ ਦੇ ਪੇਪਰ ਵਧੀਆ ਪਾਸ ਕਰਨ 'ਤੇ ਵੀ ਅਸਰ ਹੈ। ਇੱਥੋਂ ਤੱਕ ਕਿ ਗਰਮੀ ਦਾ ਗਰਭ ਦੇ ਵਿੱਚ ਪਲ ਰਹੇ ਬੱਚੇ 'ਤੇ ਵੀ ਅਸਰ ਹੈ, ਉਹ ਬੱਚਾ ਵੀ ਦਰੁਸਤ ਨਹੀਂ ਹੋ ਸਕਦਾ। ਸੋ ਇਸ ਕਰਕੇ ਜਿਹੜਾ ਸਾਡਾ ਕਲਚਰ ਸੀਗਾ ਨਾ, ਉਸ ਕਲਚਰ ਦੇ ਵਿੱਚ ਵੀ ਇੱਕ ਖਾਸ ਰਸਮ ਹੁੰਦੀ ਸੀ। ਜਿਵੇਂ ਤੁਸੀਂ ਵੇਖੋ, ਕਹਿੰਦੇ ਸੀ ਨਾ ਕਿ ਸਾਉਣ ਦੇ ਮਹੀਨੇ ਨੂੰਹ ਅਤੇ ਸੱਸ ਇਕੱਠੀਆਂ ਨਹੀਂ ਰਹਿਣੀਆਂ ਚਾਹੀਦੀਆਂ। ਉਹਦਾ ਮਤਲਬ ਕੀ ਸੀਗਾ ਕਿ ਉਹ ਇੱਕ ਮਾਅਨਾ ਸੀ ਕਿ ਜਦੋਂ ਮਤਲਬ ਇਸ ਤਰ੍ਹਾਂ ਦਾ ਅਨਕੰਫਰਟੇਬਲ ਮੌਸਮ ਹੋਵੇ ਤਾਂ ਹਸਬੈਂਡ ਵਾਈਫ ਦਾ ਇਕੱਠੇ ਰਹਿਣਾ ਗੁਰੇਜ਼ ਕੀਤਾ ਜਾਵੇ। ਇਕੱਠੇ ਰਹਿਣਗੇ ਤਾਂ ਬੱਚਾ ਜੰਮਣਗੇ, ਬੱਚਾ ਜੰਮਣਗੇ ਪੁੱਠੇ ਮੌਕੇ ਜਿਹੜਾ ਅੱਗੇ ਜਾ ਕੇ ਗਲਤ ਕਰੇਗਾ। ਸੋ ਇਸ ਸਿਲਸਿਲੇ ਵਿੱਚ ਹੁਣ ਇਸ ਮਹੀਨੇ, ਗਰਮੀ ਦੇ ਮਹੀਨੇ ਦੇ ਦੌਰਾਨ ਜੇ ਬੱਚਾ ਕਨਸੀਵ ਕਰਦੇ ਹੋ ਅਤੇ ਅੱਗੇ ਜਾ ਕੇ ਫਿਰ ਪੈਦਾ ਹੁੰਦਾ ਅਪ੍ਰੈਲ ਦੇ ਵਿੱਚ, ਮਾਰਚ ਦੇ ਵਿੱਚ, ਵਿਸਾਖ ਦੇ ਵਿੱਚ, ਵਾਢੀਆਂ ਦੀ ਰੁੱਤੇ, ਜਦੋਂ ਮੋਈ ਮਾਂ ਨੂੰ ਵੀ ਜੱਟ ਭੜੋਲੇ ਪਾ ਦਿੰਦਾ, ਉਸ ਦੌਰਾਨ ਜਣੇਪਾ ਜੇ ਅਗਲਾ ਕਹਿੰਦਾ ਤੈਨੂੰ ਕੋਈ ਕੰਮ ਹੀ ਨਹੀਂ ਸੀ। ਇਹ ਇੱਕ ਲੌਜਿਕ ਸੀਗਾ, ਇੱਕ ਸਰਕਲ ਸੀ ਜਿਹੜਾ ਮਤਲਬ ਸਾਡੇ ਸੱਭਿਆਚਾਰ ਇਸ ਦੀ ਸ਼ਾਦੀ ਭਰਦਾ। ਹੁਣ ਸਾਇੰਸ ਇਸ ਗੱਲ ਦੀ ਸ਼ਾਦੀ ਭਰਦੀ ਹੈ ਕਿ ਇਸ ਗਰਮੀ ਦੇ ਮੌਸਮ ਦੇ ਦੌਰਾਨ ਜਿਹੜੇ ਅਸੀਂ ਬੱਚਿਆਂ ਦੀ ਪੈਦਾਇਸ਼ ਦਾ ਨੀਂਹ ਪੱਥਰ ਰੱਖਦੇ ਹਾਂ ਉਹ ਮਾੜਾ ਹੈ। ਗਰਭ ਅਵਸਥਾ ਦੇ ਦੌਰਾਨ ਜ਼ਿਆਦਾ ਗਰਮੀ ਪੈਣ ਨਾਲ ਬੱਚਿਆਂ ਦੇ ਉੱਤੇ ਜੀਵਨ ਭਰ ਸਿਹਤ ਸਮੱਸਿਆਵਾਂ ਦੀ ਸ਼ੰਕਾ ਬਣੀ ਰਹਿੰਦੀ ਹੈ। ਇੱਕ ਖੋਜ ਸਾਹਮਣੇ ਆਈ ਹੈ, ਨਿਊਯਾਰਕ ਟਾਈਮ ਦੀ ਰਿਪੋਰਟ ਹੈ ਕਿ ਇੱਕ ਅਧਿਐਨ ਦੇ ਮੁਤਾਬਕ ਗਰਭ ਅਵਸਥਾ ਦੇ ਦੌਰਾਨ ਤਾਪਮਾਨ ਦੇ ਵਿੱਚ ਹਰ ਇੱਕ ਡਿਗਰੀ ਸੈਲਸੀਅਸ ਦੇ ਵਾਧਾ ਹੋਣ ਕਰਕੇ ਬੱਚੇ ਨੂੰ ਨਮੋਨੀਆ ਹੋਣ ਦਾ ਖਤਰਾ 85% ਤੱਕ ਵੱਧ ਜਾਂਦਾ ਹੈ। ਇਸ ਤੋਂ ਇਲਾਵਾ ਮਾਨਸਿਕ ਬਿਮਾਰੀਆਂ, ਭੋਜਨ ਵਿਕਾਰ, ਹਿਰਦੇ ਰੋਗ ਜਾਂ ਹਾਈ ਬਲੱਡ ਪ੍ਰੈਸ਼ਰ ਦੇ ਨਾਲ ਬੱਚੇ ਨੂੰ ਬਚਪਨ ਦੇ ਵਿੱਚ ਹੀ ਅਸਥਮਾ ਜਾਂ ਹੋਰ ਰੋਗਾਂ ਦਾ ਖਤਰਾ ਜਿਹੜਾ ਉਹ ਵੱਧ ਜਾਂਦਾ ਹੈ। ਅਤੇ ਇਸ ਮੁਤੱਲਕ ਇਸ ਵੱਧਦੇ ਤਾਪਮਾਨ ਦਾ ਅਸਰ ਗਰਭ ਦੇ ਵਿੱਚ ਪਲ ਰਹੇ ਬੱਚੇ 'ਤੇ ਹੀ ਨਹੀਂ, ਉਸ ਦਾ ਅਸਰ ਸਾਡੇ ਸਿਆਣਿਆਂ 'ਤੇ ਵੀ ਪੈਂਦਾ, ਬਜ਼ੁਰਗਾਂ 'ਤੇ ਵੀ ਪੈਂਦਾ। ਸੋ ਜਿਸ ਸਿਲਸਿਲੇ ਵਿੱਚ ਗਰਮੀ ਦੇ ਮੌਸਮ ਦੇ ਨਾਲ ਲੜਨ ਵਾਸਤੇ ਤੁਹਾਨੂੰ ਕੁਦਰਤੀ ਤੌਰ ਤਰੀਕੇ ਅਪਣਾਉਣੇ ਹੋਣਗੇ। ਸੋ ਇਸ ਸਿਲਸਿਲੇ ਵਿੱਚ ਜਿਹੜਾ ਵੱਧਦਾ ਤਾਪਮਾਨ ਹੈ, ਇਸ ਦੌਰਾਨ 4 ਡਿਗਰੀ ਤਾਪਮਾਨ ਅਗਰ ਵੱਧ ਜਾਂਦਾ ਤਾਂ ਸਾਡੀ ਯਾਦਦਾਸ਼ਤ 'ਤੇ ਬਹੁਤ ਮਾੜਾ ਅਸਰ ਪੈਂਦਾ ਹੈ। ਸਾਡੀ ਸੋਚਣ ਸਮਝਣ ਦੀ ਸਮਰੱਥਾ 10% ਘੱਟ ਜਾਂਦੀ ਹੈ।
ਤੇ ਇਸ ਸਿਲਸਿਲੇ ਦੇ ਵਿੱਚ ਡਾਕਟਰ ਪੱਟੀ ਸਾਹਿਬ ਤੋਂ ਵੀ ਨੁਕਤਾ ਲਵਾਂਗੇ। ਪਹਿਲਾਂ ਮੈਂ ਇਹ ਰਿਪੋਰਟ ਥੋੜ੍ਹੀ ਜਿਹੀ ਪੇਸ਼ ਕਰ ਦਿਆਂ ਕਿ ਵੱਧਦੀ ਗਰਮੀ ਦਾ ਗਰਭ ਦੇ ਵਿਚਲੇ ਬੱਚੇ, ਸਾਡੀ ਸਕਿਨ, ਸਾਡੇ ਦਿਮਾਗ, ਸਾਡੇ ਸਰੀਰ 'ਤੇ ਕੀ ਕੀ ਮਾੜੇ ਅਸਰ ਪੈਂਦੇ ਨੇ। ਇੱਥੋਂ ਤੱਕ ਕਿ ਕਿਸੇ ਵੀ ਫੈਸਲੇ ਦਾ, ਕਿਸੇ ਵੀ ਕੰਮ ਦਾ ਸਹੀ ਨਿਰਣਾ ਨਾ ਲਏ ਜਾਣ ਕਾਰਨ ਬਹੁਤ ਸਾਰੀਆਂ ਜਿਹੜੀਆਂ ਨੇ ਗੈਰ ਮਿਆਰੀ ਘਟਨਾਵਾਂ ਘਟਦੀਆਂ ਨੇ। ਜਿਸ ਤਰ੍ਹਾਂ ਗਰਮੀ ਦੇ ਮੌਸਮ ਦੇ ਦੌਰਾਨ ਲੜਾਈ ਵੱਧਦੀ ਹੈ, ਅਗਲਾ ਕਹਿੰਦਾ ਘਰੋਂ ਲੜ ਕੇ ਆਇਆ ਸਵੇਰੇ ਸਵੇਰੇ। ਸੋ ਇਸ ਕਰਕੇ ਸਾਡੀ ਸੋਚਣ, ਸਮਝਣ ਅਤੇ ਕੋਈ ਫੈਸਲਾ ਲੈਣ ਦੀ ਸਮਰੱਥਾ ਕਮਜ਼ੋਰ ਹੁੰਦੀ ਹੈ। ਸਾਡੇ 'ਚ ਚਿੜਚਿੜਾਪਣ, ਗੁਸੈਲਪਣਾ ਅਤੇ ਹਮਲਾਵਰ ਰੁੱਖ ਸਾਡਾ ਵੱਧਦਾ ਹੈ। ਇਸ ਖੋਜ ਤੋਂ ਪਤਾ ਲੱਗਦਾ ਹੈ ਕਿ ਗਰਮੀ ਦੇ 4 ਫਾਰਨਹੀਟ ਡਿਗਰੀ ਵਧਣ ਦੇ ਨਾਲ ਸਾਡੀ ਜਿਹੜੀ ਸਰੀਰਕ ਪ੍ਰਣਾਲੀ ਹੈ ਉਸ ਦੇ ਵਿੱਚ 10% ਦੀ ਗਿਰਾਵਟ ਆ ਜਾਂਦੀ ਹੈ। ਕਿਉਂਕਿ ਹੁਣ ਤੁਸੀਂ ਵੇਖੋ, ਇੰਜਣ ਦੇ ਰੇਡੀਏਟਰ ਕਿਉਂ ਲਾਇਆ ਹੁੰਦਾ ਹੈ, ਪਾਣੀ ਕਿਉਂ ਮਾਰਿਆ ਜਾਂਦਾ ਹੈ, ਪੱਖਾ ਕਿਉਂ ਲਾਇਆ ਜਾਂਦਾ ਹੈ? ਆਹ ਕੰਪਿਊਟਰ ਲੈਪਟਾਪ ਚੱਲ ਰਿਹਾ, ਨਾਲ ਇਹਨਾਂ ਦੇ ਤੁਸੀਂ ਵੇਖੋ ਕਿ ਨਾਲ ਨਾਲ ਜਦੋਂ ਮਾੜਾ ਜਿਹਾ ਏਸੀ ਬੰਦ ਹੁੰਦਾ, ਇਹਦੇ ਪੱਖੇ ਦੀ ਆਵਾਜ਼ ਇੰਨੀ ਆਉਣ ਲੱਗ ਪੈਂਦੀ ਹੈ ਕੰਪਿਊਟਰ ਦੇ ਮਦਰਬੋਰਡ 'ਤੇ। ਜਿਸ ਤਰ੍ਹਾਂ ਨਾਲ ਤਾਂ ਹੀ ਕਹਿੰਦੇ ਅਗਲਾ ਠੰਡ ਰੱਖ, ਠੰਡ ਰੱਖ। ਸੋ ਗਰਮੀ ਦੇ ਜ਼ਿਆਦਾ ਵਧਣ ਦੇ ਨਾਲ ਜਿਹੜੇ ਵਿਦਿਆਰਥੀ ਨੇ ਉਹਨਾਂ ਦੀ ਪੜ੍ਹਾਈ 'ਤੇ ਬਹੁਤ ਮਾੜਾ ਅਸਰ ਪੈਂਦਾ। ਇੱਕ ਖੋਜ ਦੇ ਮੁਤਾਬਕ ਸਕੂਲ ਸਾਲ ਦੇ ਦੌਰਾਨ ਜਦੋਂ ਗਰਮੀ ਦੇ ਦਿਨ ਹੁੰਦੇ ਨੇ, ਉਦੋਂ ਜਿਹੜੇ ਇਮਤਿਹਾਨ ਹੁੰਦੇ ਨੇ ਉਹਨਾਂ 'ਚ ਬੱਚਿਆਂ ਦਾ ਪ੍ਰਦਰਸ਼ਨ ਬੇਹੱਦ ਖਰਾਬ ਹੁੰਦਾ ਹੈ। ਇਹਦਾ ਪ੍ਰਭਾਵ ਗਰੀਬ ਪਰਿਵਾਰਾਂ ਦੇ ਬੱਚਿਆਂ 'ਤੇ ਜ਼ਿਆਦਾ ਪੈਂਦਾ ਹੈ, ਕਿਉਂਕਿ ਸਕੂਲ ਜਾਂ ਘਰ ਦੋਨਾਂ ਦੇ ਵਿੱਚ ਉਹਨਾਂ ਨੂੰ ਕੰਮ ਕਰਨ ਦੇ ਲਈ ਤਾਪਮਾਨ ਦੇ ਲਈ ਮੁਸ਼ੱਕਤ ਝੱਲਣੀ ਪੈਂਦੀ ਹੈ। ਨਾ ਉਹਨਾਂ ਨੂੰ ਘਰੇ ਏਸੀ ਮਿਲਦਾ ਅਤੇ ਨਾ ਉਹਨਾਂ ਨੂੰ ਸਕੂਲ 'ਚ ਏਸੀ ਮਿਲਦਾ, ਨਾ ਵਧੀਆ ਖਾਣ ਪਾਣ ਮਿਲਦਾ। ਸੋ ਇਸ ਕਰਕੇ ਆਏ ਹੁਨਾਲ ਅਤੇ ਮਰੇ ਕੰਗਾਲ, ਆਏ ਸਿਆਲ ਤੇ ਮਰੇ ਕੰਗਾਲ, ਮਾਤੜਾਂ ਨੂੰ ਮਾਰ ਪੈਂਦੀ ਹੈ ਇਸ ਤਰ੍ਹਾਂ ਦੇ ਮਾੜੇ ਮੌਸਮਾਂ ਦੀ। ਇਸ ਤੋਂ ਇਲਾਵਾ ਜਿਹੜਾ ਅਪਰਾਧਿਕ ਅੰਕੜਾ, ਉਹਨੂੰ ਦੇਖ ਕੇ ਖੋਜੀਆਂ ਨੇ ਪਹਿਲੀ ਵਾਰੀ ਇਹ ਗੱਲ ਸਾਹਮਣੇ ਲਿਆਂਦੀ ਹੈ ਕਿ ਗਰਮੀ ਦੇ ਵਿੱਚ ਜਿਹੜਾ ਉਹਨਾਂ ਦਾ ਹਮਲਾਵਰ ਰੁੱਖ ਹੈ ਉਹ ਬਹੁਤ ਵੱਧ ਜਾਂਦਾ ਹੈ। ਸਰੀਰ ਦੀ ਗਰਮੀ ਫਿਰ ਇੱਕ ਦੂਸਰੇ ਦੀ ਉਹ ਪਿੱਤਲ ਭਰ ਕੇ ਠੰਡੀ ਕਰਦੇ ਨੇ। ਗੱਲ ਗੱਲ ਤੋਂ ਗੁਸੈਲ ਹੁੰਦੇ ਨੇ ਕਿ ਗਾਟਾ ਵੱਢਣ ਲੱਗਿਆ ਦਿਨ ਨਹੀਂ। ਇਸੇ ਕਰਕੇ ਇਹ ਖੁਦਕੁਸ਼ੀਆਂ ਦਾ ਸੀਜ਼ਨ ਹੈ, ਇਹ ਲੜਾਈ ਝਗੜੇ ਦਾ, ਕਤਲਾਂ ਦਾ ਸੀਜ਼ਨ ਹੈ ਅਤੇ ਇਸ ਸਿਲਸਿਲੇ ਵਿੱਚ ਗਰਮੀਆਂ ਦੇ ਦਿਨਾਂ ਦੇ ਵਿੱਚ ਹੱਤਿਆਵਾਂ ਦੇ, ਘਰੇਲੂ ਹਿੰਸਾ ਦੇ ਝਗੜੇ ਵੱਧ ਜਾਂਦੇ ਨੇ। ਇਸ ਸੰਬੰਧੀ ਸਾਡੀ ਰੋਗਾਂ ਨਾਲ ਲੜਨ ਦੀ ਸਮਰੱਥਾ ਘੱਟ ਜਾਂਦੀ ਹੈ। ਬਿਨਾਂ ਸੋਚੇ ਸਮਝੇ ਅਸੀਂ ਕੋਈ ਵੀ ਪ੍ਰਤੀਕਿਰਿਆ ਦੇ ਰਹੇ ਹਾਂ, ਬਿਨਾਂ ਸੋਚੇ ਸਮਝੇ ਅਸੀਂ ਕਿਸੇ ਨੂੰ ਜਵਾਬ ਦਿੰਦੇ ਹਾਂ, ਜਿਹੜਾ ਜ਼ਿੰਦਗੀ 'ਚ ਆਖਰੀ ਜਵਾਬ ਸਾਬਤ ਹੋ ਜਾਂਦਾ ਹੈ। ਇਸ ਸੰਬੰਧ ਦੇ ਵਿੱਚ ਅਹਿੰਸਕ ਪ੍ਰਤੀਕਿਰਿਆ 'ਤੇ ਵੀ ਇਸ ਦਾ ਅਸਰ ਪੈਂਦਾ ਹੈ। ਤਾਪਮਾਨ ਵਧਣ ਦੇ ਨਾਲ ਲੋਕਾਂ ਦੁਆਰਾ ਔਨਲਾਈਨ ਘਿਰਨਾ ਫੈਲਾਉਣ ਅਤੇ ਟ੍ਰੈਫਿਕ ਦੇ ਵਿੱਚ ਜ਼ਿਆਦਾ ਹਾਰਨ ਵਜਾਉਣ ਦੀ ਸਮੱਸਿਆ ਆਪਾਂ ਆਮ ਵੇਖਦੇ ਹਾਂ। ਮੂਹਰੇ ਚਾਹੇ ਰਸਤਾ ਹੋਵੇ ਨਾ ਹੋਵੇ ਅਤੇ ਪਿੱਛੇ ਟੀ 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 ਕਰੀ ਜਾਣਗੇ ਲੋਕ। ਦੂਜੇ ਦਾ ਹਾਰਨ ਵੱਜਦਾ ਵੇਖ ਕੇ ਗੱਡੀ 'ਚ ਏਸੀ 'ਚ ਬੈਠੇ ਦਾ ਬਲੱਡ ਪ੍ਰੈਸ਼ਰ ਵੱਧ ਜਾਂਦਾ ਹੈ। ਜੇ ਸ਼ੀਸ਼ਾ ਖੋਲ੍ਹ ਦਿੱਤਾ ਜਾਵੇ ਤਾਂ ਲੜਾਈਆਂ ਵਧਣਗੀਆਂ। ਜਿਵੇਂ ਜਸਵਿੰਦਰ ਭੱਲਾ ਬਾਣੀਆ ਬਣਿਆ ਹੁੰਦਾ ਅਤੇ ਉਹ ਟਰੱਕ ਵਾਲੇ ਨੂੰ ਗਾਲਾਂ ਕੱਢ ਦਿੰਦਾ ਅਤੇ ਉਹ ਸ਼ੀਸ਼ਾ ਖੁੱਲ੍ਹਾ ਹੁੰਦਾ ਹੈ ਨਾ, ਫਿਰ ਕਹਿੰਦਾ ਸੌਰੀ, ਸ਼ੀਸ਼ਾ ਖੁੱਲ੍ਹਾ ਰਹਿ ਗਿਆ। ਸੋ ਜੇ ਸ਼ੀਸ਼ਾ ਬੰਦ ਕਰਕੇ ਵੀ ਗਾਲ ਕੱਢਦੇ ਹੋ, ਤੁਹਾਡੇ ਫੇਸ ਇੰਪ੍ਰੈਸ਼ਨ ਤੋਂ ਅਗਲਾ ਸਮਝ ਲੈਂਦਾ ਕਿ ਮੈਨੂੰ ਗਾਲ ਕੱਢ ਰਿਹਾ। ਸੋ ਇਸ ਦੌਰਾਨ ਇਸ ਜਿਹੜੇ ਮੁਲਕਾਂ 'ਚ ਤੁਸੀਂ ਅੱਤ ਦੇ ਸਾਊਥ ਅਫਰੀਕਾ ਜਾਂ ਹੋਰ ਗਰਮ ਮੁਲਕ ਨੇ, ਉੱਥੇ ਹਿੰਸਾ ਕਿੰਨੀ ਵੱਧਦੀ ਹੈ, ਉੱਥੇ ਵਾਇਲੈਂਸ ਕਿੰਨੀ ਵੱਧਦੀ ਹੈ। ਸੋ ਇਸ ਕਰਕੇ ਸਰੀਰ ਨੂੰ, ਦਿਮਾਗ ਨੂੰ ਠੰਡਾ ਰੱਖੋ। ਧਰਮ ਇਸ ਦੇ ਵਿੱਚ ਬਹੁਤ ਚੰਗੀ ਚੀਜ਼ ਹੈ। ਧਰਮ ਸਾਨੂੰ ਬਹੁਤ ਧੀਰਜ ਸਿਖਾਉਂਦਾ ਹੈ, ਪਰ ਅਫਸੋਸ ਕਿ ਧਰਮ ਦੇ ਦੌਰਾਨ ਹੀ ਜੇ ਦੇਖਿਆ ਜਾਵੇ ਧਰਮ ਵਾਲੇ ਬਾਹਲੇ ਤੱਤੇ ਹੋਏ ਪਏ ਨੇ। ਇਸ ਸਿਲਸਿਲੇ ਵਿੱਚ ਜਿਹੜੇ ਇਹ ਹਾਲਾਤ ਨੇ ਕਿ ਗਰਮੀ ਦਾ ਜੇ 2-4 ਡਿਗਰੀ ਤਾਪਮਾਨ ਵੱਧ ਜਾਂਦਾ ਤਾਂ ਠੰਡ ਰੱਖੋ। ਸੋ ਇਸ ਕਰਕੇ ਕੋਈ ਵੀ ਫੈਸਲਾ ਲੈਣਾ ਬਾਅਦ ਦੁਪਹਿਰ 'ਤੇ ਹਰਗਿਜ਼ ਨਾ ਲਓ। ਕਿਤੇ ਤੁਹਾਡਾ ਇੱਟ ਖੜੱਕਾ ਹੋਇਆ, ਮੇਰੇ ਤਾਂ ਉਹ ਸਾਧੂ ਸਾਹਿਬ ਨੇ, ਬਿਜ਼ਨਸਮੈਨ ਨੇ ਉਹ, ਉਹਨਾਂ ਨੇ ਇੱਕ ਗੱਲ ਸਮਝਾਈ ਸੀ। ਉਹਨਾਂ ਕੋਲ ਕਾਰੋਬਾਰ ਇੱਦਾਂ ਦਾ, ਬੱਸਾਂ ਬੁੱਸਾਂ ਦਾ, ਮੱਧ ਪ੍ਰਦੇਸ਼ ਰਹਿੰਦੇ ਆ। ਉਹਨਾਂ ਨੇ ਇੱਕ ਗੱਲ ਮੈਨੂੰ ਸਮਝਾਈ ਸੀ ਸੰਧੂ ਸਾਹਿਬ ਨੇ ਕਿ ਕਦੇ ਵੀ ਮੈਂ ਇਸ ਤਰ੍ਹਾਂ ਦਾ ਡਿਸੀਜ਼ਨ ਹੈ, ਕਿਤੇ ਕੋਈ ਆਪਰੇਟਰਾਂ ਨਾਲ, ਵਰਕਰ ਨਾਲ ਕਿਤੇ ਵੀ ਕੋਈ ਕਲੇਸ਼ ਹੈ ਤੇ ਸਵੇਰੇ ਉਸ ਨੂੰ ਸੁਲਟਾਉਣਾ ਮੈਂ 9, 10, 11 ਵਜੇ ਤੱਕ, ਚਾਹੇ ਸਰਦੀ ਹੈ ਚਾਹੇ ਗਰਮੀ ਹੈ। 12 ਵਜੇ ਤੋਂ ਬਾਅਦ ਜੋ ਹੁੰਦਾ ਉਹਦੇ 'ਤੇ ਸੋਚ ਵਿਚਾਰ ਕਰੀਦਾ, ਅੱਧਾ ਆਪਣਾ ਗੁੱਸਾ ਠੰਡਾ ਹੋ ਜਾਂਦਾ, ਅੱਧਾ ਅਗਲੇ ਦਾ ਠੰਡਾ ਹੋ ਜਾਂਦਾ। ਸੋ ਇਸ ਕਰਕੇ ਇਹ ਜਿਹੜਾ ਸਿਲਸਿਲਾ ਨਾ ਕਿ ਘਰਾਂ ਤੋਂ ਲੈ ਕੇ ਦੇਸ਼ਾਂ ਤੱਕ ਦੀ ਜਿਹੜੀ ਲੜਾਈ ਹੈ, ਉਹਦੇ 'ਤੇ ਗਰਮੀ ਦਾ ਅੱਤ ਦਾ ਅਸਰ ਪੈਂਦਾ। ਤੇ ਇਹਦੇ ਬਾਰੇ ਜਾਣਕਾਰੀ ਲੈਂਦੇ ਹਾਂ ਡਾਕਟਰ ਮਲਕੀਤ ਸਿੰਘ ਪੱਟੀ ਸਾਹਿਬ ਤੋਂ। ਪੱਟੀ ਸਾਹਿਬ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ Tiwana ਸਾਹਿਬ, ਸਤਿ ਸ਼੍ਰੀ ਅਕਾਲ।
ਪੱਟੀ ਸਾਹਿਬ, ਇਹ ਜਿਹੜੀ ਨਿਊਯਾਰਕ ਟਾਈਮ ਦੀ ਰਿਪੋਰਟ ਹੈ ਕਿ ਗਰਮੀ ਦੇ ਦਿਨਾਂ ਦੇ ਦੌਰਾਨ ਗਰਭ 'ਚ ਪਏ ਬੱਚੇ ਵੀ, ਹਾਲਾਂਕਿ ਬੜਾ ਕੰਫਰਟੇਬਲ ਜ਼ੋਨ ਹੁੰਦਾ ਮਾਤਾ ਦੇ ਗਰਭ 'ਚ, ਧਰਮ ਵਾਲੇ ਤਾਂ ਕਹਿੰਦੇ ਨਰਕ ਹੈ, ਪਰ ਬਹੁਤ ਕੰਫਰਟੇਬਲ ਜ਼ੋਨ ਹੁੰਦਾ, ਬੱਚਾ ਉਸ 'ਚੋਂ ਜਦੋਂ ਬਾਹਰ ਕੱਢਿਆ ਜਾਂਦਾ ਰੋਂਦਾ ਹੈ। ਪਰ ਇਸ ਦੌਰਾਨ ਗਰਮੀ ਦਾ ਜਿਸ ਤਰ੍ਹਾਂ ਇਹ ਅਸਰ ਹਰ ਬਸ਼ਰ 'ਤੇ, ਜੀਵ ਜੰਤੂ 'ਤੇ, ਵਾਤਾਵਰਨ, ਪ੍ਰਕਿਰਤੀ, ਚੁਗਰਦੇ 'ਤੇ ਪੈਂਦਾ, ਮੈਡੀਕਲ ਟਰਮ 'ਤੇ ਕੀ ਕਹਿੰਦੀ ਹੈ ਫਿਰ ਡਾਕਟਰ ਪੱਟੀ ਸਾਹਿਬ ਇਸ ਬਾਰੇ? ਜੀ।
ਡਾਕਟਰ ਸਾਹਿਬ, ਐਕਚੁਅਲੀ ਜਦੋਂ, ਸੌਰੀ, Tiwana ਸਾਹਿਬ, ਇੱਕ ਨਾ ਜਦੋਂ ਕੀ ਹੁੰਦਾ ਕਿ ਜਿਵੇਂ ਮੰਨ ਲਓ ਕਿ ਜੋ ਮਾਤਾ ਦੇ ਸਰੀਰ ਦੇ ਵਿੱਚ ਤਬਦੀਲੀਆਂ ਆਉਣਗੀਆਂ ਨਾ, ਤੇ ਉਹੀ ਮਤਲਬ ਬੱਚੇ ਦੇ ਵਿੱਚ ਆਉਣੀਆਂ ਨੇ।
ਜੀ, ਜੀ।
ਮਾਤਾ ਦਾ ਗੁੱਸਾ ਵਧੇਗਾ ਤੇ ਨਾਲ ਬੱਚੇ ਦੇ ਉੱਪਰ ਵੀ ਇਫੈਕਟ ਹੋਣਾ, ਜੋ ਜੋ ਵੀ ਮਤਲਬ ਇਸ ਤਰ੍ਹਾਂ ਦਾ ਹੋਣਾ।
ਜੀ।
ਜੋ ਬੈਡ ਇਫੈਕਟ ਜਿਹੜੇ ਕਿਸੇ ਗਰਮੀ ਦੇ, ਸਰਦੀ ਦੇ, ਉਹ ਮਾਂ ਦੇ ਉੱਪਰ ਪੈਣਗੇ, ਉਹੀ ਗਰਭ ਦੇ ਵਿੱਚ ਪਲਦੇ ਬੱਚੇ ਦੇ ਉੱਪਰ ਪੈਣੇ।
ਜੀ।
ਤੇ ਗਰਮੀ ਨਾਲ ਕੀ ਹੁੰਦਾ ਕਿ ਤੁਹਾਡਾ ਟੋਟਲੀ ਸਿਸਟਮ ਅਪਸੈਟ ਹੁੰਦਾ ਜਦੋਂ ਲੋੜ ਤੋਂ ਜ਼ਿਆਦਾ ਸਾਡੀ ਹੀਟ ਬਾਹਰ ਦੀ ਵੱਧ ਜਾਂਦੀ ਹੈ, ਕਿਉਂਕਿ ਹਾਈਪੋਥੈਲਮਸ ਜਿਹੜਾ ਉਹ ਪ੍ਰੋਪਰ ਕੰਮ ਨਹੀਂ ਕਰਦਾ, ਬੱਚੇ ਦੇ ਵਿੱਚ ਤੇ ਹਲੀ ਬਿਲਕੁਲ ਨਹੀਂ ਕਰ ਰਿਹਾ ਹੁੰਦਾ। ਤੇ ਉਸ ਦੇ ਅਕੋਰਡਿੰਗਲੀ ਫਿਰ ਉਹਦੇ ਜਿਹੜੇ ਹੋਣ ਵਾਲੇ ਬੁਰੇ ਅਸਰ ਨੇ ਉਹ ਨਾਲ ਮਤਲਬ ਉਹਨਾਂ ਦੇ ਉੱਪਰ ਵੀ ਪੈ ਜਾਂਦੇ ਨੇ।
ਜੀ।
ਹਾਂਜੀ।
ਇਹਦੇ ਤੋਂ ਡਾਕਟਰ ਸਾਹਿਬ ਬਚਣ ਦੇ ਵਾਸਤੇ ਕੋਈ ਕੁਛ ਮੈਡੀਸਨ ਦਾ ਵੀ ਕੋਈ ਅਸਰ ਹੈ ਕਿ ਜੇ ਗਰਮੀ ਦਾ ਸੀਜ਼ਨ ਹੈ, ਜਿਸ ਤਰ੍ਹਾਂ BP ਦੀ ਦਵਾਈ ਅਸੀਂ ਸਿਆਲ ਦੇ ਵਿੱਚ ਜੋ ਡਾਕਟਰ ਤੋਂ ਲੈਂਦੇ ਹਾਂ, ਇਹ ਵੀ ਦੱਸਦੇ ਆ ਕਿ ਗਰਮੀ ਦੇ ਸੀਜ਼ਨ ਦੇ ਦੌਰਾਨ ਜਿਹੜੇ ਡਾਕਟਰ ਨੇ ਉਹ ਤੁਹਾਡੀ ਡੋਜ਼ ਨੂੰ ਵੀ ਚੇਂਜ ਕਰਦੇ ਨੇ। ਜੇ ਤੁਸੀਂ BP ਜਾਂ ਹੋਰ ਕਿਸੇ ਖਾਸ ਬਿਮਾਰੀ ਦੇ ਕੰਟੀਨਿਊ ਦਵਾਈ ਲੈਂਦੇ ਹੋ ਲਗਾਤਾਰ, ਤਾਂ ਗਰਮੀ ਦੇ ਸੀਜ਼ਨ ਦੇ ਦੌਰਾਨ ਜ਼ਰੂਰ ਆਪਣੇ ਫੈਮਿਲੀ ਡਾਕਟਰ ਨੂੰ ਕੰਸਲਟ ਕਰ ਲੈਣਾ ਚਾਹੀਦਾ, ਕਿਉਂਕਿ ਡੋਜ਼ ਵਧਾਉਣੀ ਘਟਾਉਣੀ ਵੀ ਪੈਂਦੀ ਹੈ ਗਰਮੀ ਸਰਦੀ ਦੇ ਸੀਜ਼ਨ 'ਚ।
ਨਹੀਂ, ਉਹ ਤਾਂ ਕੁਦਰਤੀ ਹੁੰਦਾ ਜੀ, ਮਤਲਬ ਵੀ ਰੈਗੂਲਰ ਜਦੋਂ ਚੈੱਕਅਪ ਚੱਲਦਾ ਤੁਹਾਡਾ, ਕੋਈ ਮੌਸਮ ਦਾ ਅਗਰ ਚੰਗਾ ਮੰਦਾ ਜੋ ਵੀ ਅਸਰ ਪੈ ਰਿਹਾ, ਉਸ ਦੇ ਅਕੋਰਡਿੰਗਲੀ ਘੱਟ ਜਾਂ ਵੱਧ ਕਰਨੀ ਪੈਂਦੀ ਹੈ।
ਹੂੰ ਹੂੰ ਜੀ।
ਡੋਜ਼ ਦਾ ਤਾਂ ਫਰਕ ਮਤਲਬ ਜਿਹੜਾ ਉਹ ਕੁਦਰਤੀ ਗੱਲ ਹੁੰਦੀ ਹੈ ਨਾ ਜਦੋਂ ਚੱਲ ਰਿਹਾ ਹੁੰਦਾ।
ਹੂੰ।
ਤੇ ਬਾਕੀ ਇਹਦੇ ਵਿੱਚ ਕੀ ਹੁੰਦਾ ਕਿ ਜਦੋਂ ਲੋੜ ਤੋਂ ਜ਼ਿਆਦਾ ਗਰਮੀ ਵੱਧਦੀ ਹੈ ਨਾ, ਫਿਰ ਉਹਦੇ ਨਾਲ ਚਿੜਚਿੜਾਪਨ ਆਉਂਦਾ ਸਾਡੇ ਸੁਭਾਅ ਦੇ ਵਿੱਚ। ਉਹ ਜਦੋਂ ਚਿੜਚਿੜਾਪਨ ਆ ਜਾਂਦਾ ਤੇ ਚਿੜਚਿੜਾਪਨ ਦੇ ਨਾਲ ਕਾਫੀ ਮਤਲਬ ਜਿਹੜੀਆਂ ਨੇ ਤਬਦੀਲੀਆਂ ਆਉਂਦੀਆਂ ਨੇ ਇਨਸਾਨ ਦੇ ਸੁਭਾਅ ਦੇ ਵਿੱਚ।
ਸਾਡਾ ਡਾਕਟਰ ਸਾਹਿਬ ਖਾਣ ਪਾਣ, ਜਿਸ ਤਰ੍ਹਾਂ ਕਿਸੇ ਨੂੰ ਡੇਲੀ ਡਰਿੰਕ ਦੀ ਆਦਤ ਹੈ, ਉਹ ਵੀ ਖੈਰ ਬ੍ਰਾਂਡ ਚੇਂਜ ਕਰ ਲੈਂਦੇ ਨੇ ਕਿ ਜੇ ਸਰਦੀ ਆ ਤਾਂ ਭਾਈ 3X ਚੱਲਣ ਦਿਓ, ਗਰਮੀ ਆ ਤਾਂ ਬੀਅਰ 'ਤੇ ਆ ਜਾਓ ਜਾਂ ਵਾਈਨ 'ਤੇ ਆ ਜਾਓ, ਵਿਸਕੀ 'ਤੇ ਆ ਜਾਓ।
ਜੀ।
ਜਿਹੜਾ ਇਸ ਤਰ੍ਹਾਂ ਦਾ ਵੈਜ ਨਾਨ ਵੈਜ ਖਾਣ ਪਾਣ ਆ, ਮੁਰਗ ਮੁਸੱਲਮ ਹੈ, ਕੀ ਉਹਦੇ 'ਚ ਵੀ ਤਬਦੀਲੀਆਂ ਦੀ ਜ਼ਰੂਰਤ ਹੈ? ਗਰਮੀ ਦੇ ਦੌਰਾਨ ਤੁਸੀਂ ਠੰਡਿਆਈ ਦੀ ਵਰਤੋਂ ਜਾਂ ਕਤੀਰਾ ਗੂੰਦ ਜਾਂ ਇਸ ਤਰ੍ਹਾਂ ਦੇ ਫਲ ਫਰੂਟ ਦੀ ਵਰਤੋਂ, ਇਹ ਵੀ ਤਬਦੀਲ ਕਰਨਾ ਚਾਹੀਦਾ?
ਬਿਲਕੁਲ ਜੀ ਬਿਲਕੁਲ। ਖਾਣ ਪੀਣ ਦੇ ਵਿੱਚ ਤੇ ਜਿਵੇਂ ਮਿਰਚ ਮਸਾਲੇ ਵਾਲੀਆਂ ਚੀਜ਼ਾਂ ਨੇ, ਉਹ ਬਹੁਤ ਘੱਟ ਕਰਨੀਆਂ ਚਾਹੀਦੀਆਂ, ਪਾਣੀ ਜ਼ਿਆਦਾ ਰਹਿਣਾ ਚਾਹੀਦਾ, ਇਨਡੋਰ ਤੇ ਜ਼ਿਆਦਾ ਰਹਿਣਾ ਚਾਹੀਦਾ। ਖਾਸ ਕਰਕੇ ਜਿਵੇਂ ਤੁਸੀਂ ਉਹ ਗਰਭ ਵਾਲੀ ਮਾਤਾ ਦੀ ਗੱਲ ਕੀਤੀ ਹੈ, ਉਹਨਾਂ ਨੂੰ ਤਾਂ ਬਿਲਕੁਲ ਮਤਲਬ ਕਿਸੇ ਵੀ ਤਰ੍ਹਾਂ ਦੀ ਕੋਈ ਡਰੱਗਸ ਹੈ ਜਿਹੜੀ, ਚਾਹੇ ਉਹ ਅਲਕੋਹਲ ਆ ਜਾਂ ਉਹ ਮਿਰਚ ਮਸਾਲੇ ਵਾਲੀਆਂ ਜ਼ਿਆਦਾ ਚੀਜ਼ਾਂ ਨੇ, ਜਾਂ ਮਤਲਬ ਓਪਨ ਸਿੱਧੀ ਐਕਸਟਰੀਮ ਹੀਟ ਜਿਹੜੀ ਆ ਉਹਦੇ ਵਿੱਚ ਬੈਠ ਕੇ ਕੋਈ ਕੰਮ ਕਰਨਾ ਨਹੀਂ, ਉਹ ਤਾਂ ਇਨਡੋਰ ਤੇ ਹੀ ਰਹਿਣਾ ਬੈਟਰ ਹੁੰਦਾ ਜਾਂ ਅੰਡਰ ਸ਼ੇਡ ਰਹਿਣਾ ਵਧੀਆ ਹੁੰਦਾ।
ਹੂੰ ਹੂੰ ਜੀ। ਅੱਛਾ ਡਾਕਟਰ ਸਾਹਿਬ ਜੀ, ਜਿਸ ਤਰ੍ਹਾਂ ਡਾਕਟਰ ਸਾਹਿਬ ਤੁਸੀਂ ਫੋਕਲੋਰ 'ਤੇ ਵੀ ਜਿਹੜਾ ਲੋਕ ਸੱਭਿਆਚਾਰ ਹੈ ਉਸ 'ਤੇ ਵੀ ਪਕੜ ਰੱਖਦੇ ਹੋ, ਮੇਰਾ ਵੀ ਮੰਨਣਾ ਕਿ ਹੈਗਾ। ਹੁਣ ਜਿਹੜੇ ਭਾਵੇਂ ਹਿੰਦੂ ਭਾਈਚਾਰੇ ਦੇ ਕੁਛ ਵਰਤ ਨੇ, ਸਿੱਖਾਂ 'ਚ ਤਾਂ ਖੈਰ ਇਹ ਚੀਜ਼ਾਂ ਕੁਦਰਤੀ ਉਹ ਇਸ ਹਿਸਾਬ ਦਾ ਉਹਨਾਂ ਦਾ ਲੰਗਰ ਦਾ ਜੋ ਰਹਿਣ ਸਹਿਣ ਹੈ ਉਹ ਉਸ ਸਿਲਸਿਲੇ ਦੇ ਵਿੱਚ ਸ਼ਰਦਾਈ ਵਰਤੀ ਜਾਂਦੀ ਹੈ ਜਾਂ ਉਹ ਚੀਜ਼ਾਂ ਵਰਤੀਆਂ ਜਾਂਦੀਆਂ ਨੇ। ਇਸਲਾਮ ਦੇ ਵਿੱਚ ਤੁਸੀਂ ਵੇਖੋ ਕਿ ਈਦ ਆ ਕੇ ਹਟੀ ਹੈ ਜਾਂ ਰੋਜ਼ੇ, ਗਰਮੀ ਸਰਦੀ ਦਾ ਜਿਹੜਾ ਸੰਤੁਲਨ ਹੈ ਉਸ ਨੂੰ ਬਰਕਰਾਰ ਰੱਖਣ ਲਈ ਉਹ ਜਿਹੜਾ ਇੱਕ ਮਹੀਨੇ ਦੇ ਰੋਜ਼ੇ ਰੱਖਣੇ, ਵਰਤ ਰੱਖਣਾ, ਫਾਸਟਿੰਗ ਜਿਸ ਨੂੰ ਮੈਡੀਕਲ ਟਰਮ ਵੀ ਕਿਤੇ ਨਾ ਕਿਸੇ ਹੱਦ ਤੱਕ ਜਾਇਜ਼ ਠਹਿਰਾਉਂਦੀ ਹੈ, ਉਹ ਜਿਹੜਾ ਜੈਨ ਭਾਈਚਾਰੇ 'ਚ ਹੁਣ ਜਿਸ ਤਰ੍ਹਾਂ ਚੌਮਾਸੇ ਆਉਣੇ ਆ, ਇਹਨਾਂ ਚੌਮਾਸਿਆਂ ਦੇ ਦੌਰਾਨ ਉਹਨਾਂ ਦਾ ਜੋ ਪੈਟਰਨ ਹੈ ਕਿ ਸੂਰਜ ਛਿਪਣ ਤੋਂ ਬਾਅਦ ਉਹਨਾਂ ਨੇ ਕੁਝ ਨਹੀਂ ਖਾਣਾ, ਅਤੇ ਇਸ ਸਿਲਸਿਲੇ ਵਿੱਚ ਇਹ ਜਿਹੜੇ ਚੌਮਾਸੇ ਹੈ ਉਹ ਵੀ ਉਹਨਾਂ ਦੇ ਵਿੱਚ ਉਹਨਾਂ ਦਾ ਲਾਈਫ ਸਟਾਈਲ ਖਾਣ ਪਾਣ ਬਦਲਦਾ। ਇਹਦੇ ਵਿੱਚ ਧਰਮ ਦੇ ਵਿੱਚ ਕੁਝ ਅੱਛੀਆਂ ਚੀਜ਼ਾਂ ਨੇ ਜਿਹੜੀਆਂ ਅਸੀਂ ਪਕੜ ਹੀ ਨਹੀਂ ਪਾ ਰਹੇ, ਉਹਨਾਂ ਨੂੰ ਇੱਕ ਰਸਮ ਤੱਕ ਸੀਮਤ ਰੱਖਿਆ, ਇੱਕ ਲਾਈਫ ਸਟਾਈਲ ਦੇ ਤੌਰ 'ਤੇ ਨਹੀਂ ਸਮਝਿਆ। ਇਹ ਕਿੱਦਾਂ ਵੇਖਦੇ ਹੋ?
ਇਹ Tiwana ਸਾਹਿਬ ਵੇਖੋ, ਧਰਮ ਦੇ ਵਿੱਚ ਤਾਂ ਕਾਫੀ ਚੀਜ਼ਾਂ ਚੰਗੀਆਂ ਨੇ ਮਤਲਬ, ਪਰ ਇਹ ਨਾ ਵੀ ਉੱਥੋਂ ਤੱਕ ਅਸੀਂ ਪਹੁੰਚੇ ਨਹੀਂ, ਉਹ ਥੋੜਾ ਵਿਸ਼ਾ ਹੁਣ ਲੰਮਾ ਹੋ ਜਾਣਾ ਜੇ ਆਪਾਂ ਉਧਰ ਨੂੰ ਗਏ ਤੇ।
ਹੂੰ ਜੀ।
ਮੇਨ ਕੀ ਹੁੰਦਾ, ਜਿਵੇਂ ਗਰਮੀਆਂ ਦੀ ਆਪਾਂ ਗੱਲ ਕਰੀਏ ਤੇ ਗਰਮੀਆਂ ਦੇ ਵਿੱਚ ਸਾਨੂੰ ਲਿਕੁਇਡ ਜ਼ਿਆਦਾ ਲੈਣਾ ਚਾਹੀਦਾ, ਜਿਵੇਂ ਘਰ ਦੀ ਬਣੀ ਹੋਈ ਲੱਸੀ ਹੁੰਦੇ ਨੇ, ਉਹ ਡਰਾਈ ਹੁੰਦੇ ਨੇ, ਤੇ ਗਰਮੀਆਂ ਦੇ ਵਿੱਚ ਸਾਨੂੰ ਮਿਲਦੇ ਨੇ ਸਾਰੇ ਪਾਣੀ ਨਾਲ ਭਰੇ ਹੁੰਦੇ ਨੇ, ਜਿਵੇਂ ਵਾਟਰਮੈਲਨ ਆ, ਜੋ ਵੀ ਮਤਲਬ ਇਸ ਤਰ੍ਹਾਂ ਦੇ ਹੈਗੇ।
ਹੂੰ ਹੂੰ
ਤੇ ਇਸ ਕਰਕੇ ਇਹ ਸਾਨੂੰ ਬਹੁਤ ਵਧੀਆ ਰਹਿੰਦੇ ਨੇ, ਕੋਈ ਇਹਨਾਂ ਦੇ ਵਿੱਚੋਂ ਮਿਨਰਲ ਵੀ ਮਿਲਦੇ ਨੇ ਸਾਨੂੰ, ਵੈਸੇ ਵੀ ਠੰਡ ਪਹੁੰਚਾਉਂਦੇ ਨੇ, ਸਾਡੇ ਰੂਹ ਨੂੰ ਸਕੂਨ ਵੀ ਮਿਲਦਾ ਹੈ, ਸਾਨੂੰ ਸ਼ਾਂਤੀ ਵੀ ਮਨ ਨੂੰ ਮਿਲਦੀ ਜਦੋਂ ਕਲਰਫੁਲ ਫਰੂਟ ਅਸੀਂ ਲੈਂਦੇ ਹਾਂ।
ਹੂੰ ਜੀ।
ਇਹ ਸਾਡੇ ਵਾਸਤੇ ਮਤਲਬ ਜ਼ਿਆਦਾ ਤੋਂ ਜ਼ਿਆਦਾ ਕੋਸ਼ਿਸ਼ ਕਰੋ ਕਿ ਚਾਹ ਕੌਫੀ ਘੱਟ ਲਓ, ਤੇ ਆਪਣੇ ਜਿਹੜੇ ਮਿਰਚ ਮਸਾਲੇ ਵਾਲੀਆਂ ਜਿਹੜੀਆਂ ਤਲੀਆਂ ਹੋਈਆਂ ਚੀਜ਼ਾਂ ਨੇ ਉਹ ਗਰਮੀ ਦੇ ਵਿੱਚ ਘੱਟ ਲੈਣੀਆਂ ਚਾਹੀਦੀਆਂ, ਤੇ ਖਾਣਾ ਸਾਨੂੰ ਲਾਈਟ ਲੈਣਾ ਚਾਹੀਦਾ।
ਹੂੰ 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 ਜੀ।
ਇੱਕਦਮ ਪੇਟ ਭਰ ਕੇ ਜਿਹੜਾ ਖਾਣਾ ਖਾਣਾ, ਉਹ ਨਹੀਂ ਠੀਕ ਹੈਗਾ।
ਜੀ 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 ਜੀ। ਸੋ ਬਹੁਤ ਧੰਨਵਾਦ ਡਾਕਟਰ ਮਲਕੀਤ ਸਿੰਘ ਭੱਟੀ ਸਾਹਿਬ, ਮਿਹਰਬਾਨੀ, ਤੁਸੀਂ ਇਸ ਬਾਰੇ ਬੇਸ਼ਕੀਮਤੀ ਜਾਣਕਾਰੀ ਦਿੱਤੀ ਹੈ। ਮਿਹਰਬਾਨੀ ਸਰ, ਸਤਿ ਸ਼੍ਰੀ ਅਕਾਲ।
ਓਕੇ, ਸ਼ੁਕਰੀਆ ਜੀ।
ਸਤਿ ਸ਼੍ਰੀ ਅਕਾਲ। ਸੋ ਦੋਸਤੋ, ਇਹ ਸਨ ਡਾਕਟਰ ਮਲਕੀਤ ਸਿੰਘ ਭੱਟੀ ਸਾਹਿਬ, ਪੱਟੀ ਤੋਂ ਜੁੜੇ ਸਨ। ਸੋ ਇਸ ਕਰਕੇ ਗਰਮੀ ਦਾ ਮੌਸਮ, ਹੀਟ ਵੇਵ ਦਾ ਜਿਹੜਾ ਅਸਰ ਹੈ ਨਾ, ਉਹ ਸਾਡੀ ਯਾਦਾਸ਼ਤ ਤੇ, ਸਾਡੇ ਸਰੀਰ ਤੇ, ਸਾਡੇ ਮੁਸਤਕਬਲ ਜਿਹੜੇ ਬੱਚੇ ਗਰਭ 'ਚ ਨੇ ਉਹਨਾਂ ਤੇ ਵੀ ਬਹੁਤ ਅਸਰ ਪਾਉਂਦਾ। ਸੋ ਇਸ ਕਰਕੇ ਜਿਹੜੀਆਂ ਗਰਭਵਤੀ ਮਾਵਾਂ ਨੇ ਉਹਨਾਂ ਦਾ ਸਾਨੂੰ ਖਾਸ ਖਿਆਲ ਰੱਖਣਾ ਚਾਹੀਦਾ, ਕਿਉਂਕਿ ਸਾਡਾ ਜਿਹੜਾ ਭਵਿੱਖ ਹੈ ਨਾ, ਉਹ ਬੱਚੇ ਨੇ। ਤੁਸੀਂ ਜੇ ਲੱਖ ਕਮਾਈਆਂ ਕਰਦੇ ਹੋ, ਨਿੱਕੀ ਨਿੱਕੀ ਗੱਲ ਤੇ ਆਪਣੀ ਵਾਈਫ ਦੇ ਨਾਲ ਝਗੜਾ ਝੇੜਾ ਕਰਦੇ ਹੋ, ਖਾਸ ਕਰਕੇ ਜਿਹੜੀ ਪ੍ਰੈਗਨੈਂਟ ਹੈ, ਉੱਥੇ ਜ਼ਰੂਰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਕਿ ਉਹਨੂੰ ਇੱਕ ਕੰਫਰਟੇਬਲ, ਇੱਕ ਢੁਕਵਾਂ ਮਾਹੌਲ ਮਿਲੇ, ਉਹਦੇ ਖਾਣ ਪਾਣ ਦਾ ਖਾਸ ਪ੍ਰਬੰਧ ਹੋਵੇ। ਜੇ ਉਹ ਗਰਮੀ ਦਾ ਸੀਜ਼ਨ ਹੈ ਤੇ ਉਹਦੇ ਲਈ ਸੰਤਰਾ, ਮਾਲਟਾ ਜਾਂ ਜਿਹੜੀਆਂ ਠੰਡਿਆਈ ਵਾਲੀਆਂ ਚੀਜ਼ਾਂ ਨੇ, ਉਹ ਇਹਨਾਂ ਦਾ ਇਸਤੇਮਾਲ ਹੋਵੇ। ਤਾਂ ਜਿਹੜੀਆਂ ਟਿੱਕੀਆਂ ਟੁਕੀਆਂ ਜਾਂ ਜਿਹੜੇ ਭੱਲੇ ਭੁੱਲੇ ਜਾਂ ਹੋਰ ਇਹ ਅਲਟਮ ਮਲਟਮ ਅਲਮ ਗਲਮ ਖਾਂਦੀਆਂ ਨੇ ਬੀਬੀਆਂ ਨਾ, ਗੋਲ ਗੱਪੇ ਹੈ ਨਾ, ਉਹਨਾਂ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰਨ ਪਾਣੀ ਪਤਾਸਿਆਂ ਤੋਂ, ਕਿਉਂਕਿ ਇਹਦੇ ਨਾਲ ਉਹਨਾਂ ਦੇ ਜੀਭ ਦੇ ਸਵਾਦ ਦਾ ਅਸਰ ਨਹੀਂ ਹੈ, ਇਹਨਾਂ ਨਾਲ ਤੁਹਾਡਾ ਭਵਿੱਖ ਜੁੜਿਆ। ਜਿਹੜੀ ਤੁਹਾਡੀ ਮਾਸੂਮੀਅਤ, ਤੁਹਾਡੇ ਵਾਰਸ ਤੁਹਾਡੇ ਗਰਭ 'ਚ ਨੇ, ਇਹ ਇਸ ਦੌਰਾਨ ਤੁਹਾਡੀ ਖਾਧੀਆਂ ਹੋਈਆਂ ਇਹ ਚੀਜ਼ਾਂ ਇਸ ਮੌਸਮ ਦੇ ਦੌਰਾਨ ਸਿਰਫ ਤੁਹਾਡਾ ਜਿਹੜਾ ਜੀਭ ਦਾ ਚਟਕੋਰਾਪਣ ਤੁਹਾਡੀ ਆਉਣ ਵਾਲੀ ਜ਼ਿੰਦਗੀ ਦੇ ਵਾਸਤੇ ਬੜਾ ਖਤਰਨਾਕ ਹੋ ਸਕਦਾ। ਸੋ ਇਸ 'ਤੇ ਜ਼ਰੂਰ ਗੌਰ ਫਰਮਾਉਣ ਦੀ ਜ਼ਰੂਰਤ ਹੈ। ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30, ਸ਼ਾਮੀ 7:30 ਤੋਂ 9:30 ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਇਹਨਾਂ ਪ੍ਰੋਗਰਾਮਾਂ ਦੇ ਲਿੰਕ ਤੁਸੀਂ ਆਪਣੇ WhatsApp group number 9876309655 ਤੇ ਮੰਗਵਾ ਸਕਦੇ ਹੋ। ਇਸੇ ਹੀ ਨੰਬਰ 9876309655 ਤੇ ਤੁਸੀਂ ਕਾਲ ਵੀ ਕਰ ਸਕਦੇ ਹੋ। ਇਹ ਸੀ ਜਾਣਕਾਰੀ ਗਰਮੀ ਦੇ ਵੱਧਦੇ ਅਸਰ ਦੇ ਮੁਤੱਲਕ।